ਅੱਜ ਅਸੀਂ ਪਿੰਡ ਦਾਨੇਵਾਲਾ ਸਤਕੋਸੀ ਸਰਦਾਰ ਅਮਰਿੰਦਰ ਸਿੰਘ ਦੇ ਬਾਗ ਵਿੱਚ ਪਹੁੰਚੇ ਆ। ਇਹਨਾਂ ਦਾ ਬਾਗ ਬਹੁਤ ਹਰਿਆ ਭਰਿਆ ਤੇ ਮਨ ਬਹੁਤ ਖੁਸ਼ ਹੋਇਆ। ਸਾਡੇ ਡਾਇਰੈਕਟਰ ਬਾਗਬਾਨੀ ਪੰਜਾਬ ਮੈਡਮ ਸ਼ਲਿੰਦਰ ਕੌਰ ਦੀਆਂ ਹਦਾਇਤਾਂ ਮੁਤਾਬਕ ਕਿ ਜੋ ਵੀ ਮਹਿਕਮੇ ਦੀਆਂ ਸਕੀਮਾਂ ਉਹ ਘਰ ਘਰ ਪਹੁੰਚਾਓ, ਬਾਗਬਾਨਾਂ ਤੱਕ ਪਹੁੰਚਾਓ, ਤਾਂ ਕਿ ਉਹਨਾਂ ਤੋਂ ਵੱਧ ਤੋਂ ਵੱਧ ਉਹ ਫਾਇਦਾ ਲੈ ਸਕਣ। ਇਸੇ ਕੜੀ ਵਜੋਂ ਹੀ ਉਹਨਾਂ ਸਾਨੂੰ ਇਹ ਵੀ ਹਦਾਇਤ ਕੀਤੀ ਆ ਕਿ ਉਹਨਾਂ ਕੋਲ ਫੀਡਬੈਕ ਵੀ ਲਿਆ ਕਰੋ ਕਿ ਜੋ ਅਸੀਂ ਸਹਾਇਤਾ ਦਿੱਤੀ ਆ, ਕੀ ਉਹਦਾ ਉਹਨਾਂ ਨੂੰ ਫਾਇਦਾ ਕੋਈ ਹੋਇਆ ਕਿ ਨਹੀਂ ਹੋਇਆ। ਤੇ ਇਸੇ ਤਰ੍ਹਾਂ ਦੀ ਅੱਜ ਇਹਨਾਂ ਕੋਲ ਸਰਦਾਰ ਅਮਰਿੰਦਰ ਸਿੰਘ ਦੇ ਫਾਰਮ ਤੇ ਆ ਇਹਨਾਂ ਦੀ ਆ ਡਿੱਗੀ ਆ, ਇਹ ਇਹਨਾਂ ਬਣਾਈ ਆ, ਵਿਅਕਤੀਗਤ ਡਿੱਗੀ ਆ, ਵੱਡੀ ਡਿੱਗੀ ਆ, ਵਧੀਆ ਗੱਲ ਆ। ਪਾਣੀ ਸਟੋਰ ਕਰਨ ਵਾਸਤੇ, ਪਾਣੀ ਦੀ ਬਚਤ ਵਾਸਤੇ। ਸਾਡਾ ਜਿਹੜਾ ਅਬੋਹਰ ਏਰੀਆ, ਇਹ ਪਾਣੀ ਦੀ ਇੱਥੇ ਬਹੁਤ ਘਾਟ ਆ ਤੇ ਜਿਹਦੇ ਤਹਿਤ ਜ਼ਿਮੀਂਦਾਰਾਂ ਨੂੰ ਅਸੀਂ ਦੋ ਤਰ੍ਹਾਂ ਦੀਆਂ ਡਿੱਗੀਆਂ ਤੇ ਸਬਸਿਡੀ ਦਿੰਦੇ ਆ, ਇੱਕ ਵਿਅਕਤੀਗਤ ਡਿੱਗੀ, ਇੱਕ ਸਮੂਹਕ ਡਿੱਗੀ। ਵਿਅਕਤੀਗਤ ਡਿੱਗੀ ਤੇ ਜਿਹੜੀ ਸਬਸਿਡੀ ਆ, ਉਹ ਹੈਗੀ ਆ 50% ਆ। ਜ਼ਿਮੀਂਦਾਰ ਦੇ ਜੋ ਕਮਾਂਡ ਏਰੀਆ ਉੱਤੇ 50% ਦਿੰਦੇ ਆ, ਜਿਹਦਾ ਕਿ ਸਾਈਜ਼ ਆ ਇਹ 20 metre bye 20 metre bye 3 metre. ਤੇ ਜਿਹੜੀ ਸਮੂਹਕ ਡਿੱਗੀ ਆ, ਉਹਦਾ ਜਿਹੜਾ ਕਮਾਂਡ ਏਰੀਆ ਜਿਹੜਾ ਵੱਧ ਤੋਂ ਵੱਧ ਆ, ਉਹ 100 ਮੀਟਰ ਬਾਏ 100 ਮੀਟਰ ਤੇ ਬਾਏ 3 ਮੀਟਰ, ਜਦ ਕਿ ਡੂੰਘਾਈ ਸਭ ਦੀ ਡਿੱਗੀਆਂ ਦੀ ਇਹ ਹੈਗੀ ਆ 3 ਮੀਟਰ ਹੀ ਆ। ਜ਼ਿਮੀਂਦਾਰ ਭਰਾ ਜਿਹੜਾ ਆਪਣਾ ਜਦੋਂ ਪਾਣੀ ਬਹੁਤੀ ਘਾਟ ਹੁੰਦੀ ਆ, ਉਦੋਂ ਇਹ ਪਾਣੀ ਆਪਣਾ ਸਟੋਰ ਕਰ ਲੈਂਦਾ ਤੇ ਗਾਹੇ ਬਗਾਹੇ ਉਹ ਪਾਣੀ ਡ੍ਰਿਪ ਇਰੀਗੇਸ਼ਨ ਰਾਹੀਂ ਇਹ ਵਰਤਦਾ ਰਹਿੰਦਾ। ਇਹ ਇੱਕ ਹੋਰ ਗੱਲ ਆ ਕਿ ਜਿਹੜੀ ਇਹ ਅਸੀਂ ਡਿੱਗੀਆਂ ਦੇ ਜਿਹੜੀ ਸਬਸਿਡੀ ਦਿੰਦੇ ਆ, ਉਹਦਾ ਜਿਹੜਾ ਬਾਗ ਆ, ਉਹਦਾ ਡ੍ਰਿਪ ਇਰੀਗੇਸ਼ਨ ਲੱਗੀ ਹੋਣੀ ਲਾਜ਼ਮੀ ਹੁੰਦੀ ਆ। ਆਓ ਜੀ, ਹੁਣ ਜੀ ਡਾਕਟਰ, ਹੁਣ ਜੀ ਅਮਰਿੰਦਰ ਸਿੰਘ ਜੀ, ਤੁਸੀਂ ਆਪ ਚਾਨਣਾ ਪਾਓ ਜਿਹੜੀ ਤੁਹਾਨੂੰ ਸਬਸਿਡੀ ਦਿੱਤੀ ਆ ਮੈਡਮ ਨਾ ਕੀ ਮਨਜੀਤ ਰਾਣੀ, ਉਹਦੇ ਬਾਰੇ ਦੱਸੋ ਕਿ ਤੁਹਾਨੂੰ ਕੋਈ ਮੁਸ਼ਕਲ ਪੇਸ਼ ਆਈ ਜਾਂ ਤੁਹਾਡਾ ਕੀ ਕੋਈ ਫਾਇਦਾ ਹੋਇਆ, ਇਹਦੇ ਬਾਰੇ ਪੂਰਨ ਤੌਰ ਤੇ ਆਪਣਾ ਜਿਹੜਾ ਦੱਸੋ, ਤੁਸੀਂ ਵਿਚਾਰ ਰੱਖੋ। ਤਾਂ ਕੋਈ ਝਿਜਕਣਾ, ਜੇ ਕੋਈ ਗੱਲ, ਜੇ ਤੁਹਾਡੇ ਮਨ 'ਚ ਕੋਈ ਗੁੱਸਾ ਗਿਲਾ ਜਾਂ ਕਿਸ ਤਰ੍ਹਾਂ ਦੀ ਗੱਲ ਹੈ, ਕੋਈ ਝਿਜਕਣ ਦੀ ਲੋੜ ਨਹੀਂ ਗੀ। ਇਹ ਨਾ ਕਿ ਸਾਨੂੰ ਅੱਗੋਂ ਸਗੋਂ ਤੁਸੀਂ ਫੀਡਬੈਕ ਦੇਣਾ ਕਿ ਤਾਂ ਤੁਹਾਨੂੰ ਜਿਹੜੀ ਕੋਈ ਹੋਰ ਵੀ ਜ਼ਿਮੀਂਦਾਰ ਆ, ਇਹਦੇ ਵਿੱਚ ਕੋਈ ਉਹਨਾਂ ਨੂੰ ਮੁਸ਼ਕਲ ਆਉਂਦੀ ਆ, ਉਹਦਾ ਹੱਲ ਅਸੀਂ ਕਰ ਸਕੀਏ।
ਹਾਂਜੀ, ਮੇਰਾ ਨਾਮ ਅਮਰਿੰਦਰ ਸਿੰਘ ਹੈ, ਪਿੰਡ ਦਾਨੇਵਾਲਾ ਸਤਕੋਸੀ ਤੇ ਤਹਿਸੀਲ ਅਬੋਹਰ ਦੇ ਵਿੱਚ ਬਾਗ ਲਾਇਆ। ਮੈਂ ਕੀਨੂ ਦਾ, ਮਾਲਟਾ ਤੇ ਮਿੱਠੇ ਦਾ, ਤਿੰਨ ਤਰ੍ਹਾਂ ਦਾ ਬਾਗ ਲਾਇਆ ਹੋਇਆ ਹੈ। ਤੇ ਕੌਮੀ ਬਾਗਬਾਨੀ ਮਿਸ਼ਨ ਦੇ ਤਹਿਤ ਮੈਂ ਡਿੱਗੀ ਵੀ ਆਪਦੀ ਵੱਡੀ ਡਿੱਗੀ ਬਣਾਈ ਹੋਈ ਹੈ ਤੇ ਉਹਦੇ ਚ ਮੈਡਮ ਇਹ 150 ਬਾਈ 180 ਫੁੱਟ ਦੇ ਹਿਸਾਬ ਨਾਲ ਆਪਾਂ ਡਿੱਗੀ ਬਣਾਈ ਹੋਈ ਹੈ, ਜਿਹਦੇ ਵਿੱਚ ਮੈਡਮ ਮਨਜੀਤ ਰਾਣੀ ਨਾਲ ਅਸੀਂ ਸੰਪਰਕ 'ਚ ਰਹੇ, ਜੋ ਉਹਨਾਂ ਦੀ ਬਾਗਬਾਨੀ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਡਿੱਗੀ ਪਾਈ ਤੇ ਨਾਲ ਡ੍ਰਿਪ 10 ਕਿੱਲੇ ਅਸੀਂ ਡ੍ਰਿਪ ਬਾਗ ਵੀ ਕਰਵਾਇਆ ਹੋਇਆ ਹੈ।
ਕਿੰਨਾ ਸਾਈਜ਼ ਇਹਦਾ ਡਿੱਗੀ ਦਾ?
ਛੋਟਾ ਬਾਗ ਜਿਵੇਂ ਉਹਨਾਂ ਦੀ ਸਕੀਮ ਦੇ ਅਕੋਰਡਿੰਗ ਅਸੀਂ ਕਰਵਾਇਆ ਹੋਇਆ ਹੈ। ਜੋ ਵੀ ਸਾਨੂੰ ਲੋੜ ਪੈਂਦੀ ਹੈ ਤਾਂ ਅਸੀਂ ਮਨਜੀਤ ਰਾਣੀ ਮੈਡਮ ਨੂੰ ਫੋਨ ਕਰ ਲੈਂਦੇ ਹਾਂ ਤੇ ਉਹਦੇ ਸਾਨੂੰ ਹੈਲਪ ਕਰ ਦਿੰਦੇ ਆ। ਕਦੇ ਸਾਨੂੰ ਕੋਈ ਤੰਗੀ ਪੇਸ਼ੀ ਨਹੀਂ ਆਈ ਅਜੇ ਤਾਈਂ।
ਅੱਛਾ, ਜਦੋਂ ਤੁਸੀਂ ਕਾਗਜ਼ ਪੱਤਰ ਡਿੱਗੀ ਦੇ ਦਿੱਤੇ ਸਾਨੂੰ, ਸਬਮਿਟ ਕੀਤੇ, ਉਹਦੇ ਕਿੰਨੇ ਕੁ ਸਮੇਂ ਬਾਅਦ ਨਾ ਕੀ ਹੈ ਇਹ ਜਦੋਂ ਅਸੀਂ ਤੁਹਾਨੂੰ ਕਾਗਜ਼ ਅਸੀਂ ਸਬਮਿਟ ਕਰਾਏ, ਉਹਦੇ ਕਿੰਨੇ ਕੁ ਸਮੇਂ ਬਾਅਦ ਤੁਹਾਨੂੰ ਸਬਸਿਡੀ ਮਿਲ ਗਈ ਜਾਂ ਤੁਹਾਨੂੰ ਕੋਈ ਮੁਸ਼ਕਲ ਆਈ ਉਹਦੇ 'ਚ?
ਨਾ ਜੀ, ਬਿਲਕੁਲ ਮੁਸ਼ਕਲ ਨਹੀਂ ਆਈ। ਮੈਨੂੰ ਲੱਗਦਾ ਮਹੀਨੇ ਤੋਂ ਵੀ ਘੱਟ ਲੱਗਿਆ ਹੋਣਾ ਵੀ 22-25 ਦਿਨ ਮਸਾਂ ਲੱਗੇ ਹੋਣੇ ਆ, ਮੈਨੂੰ ਸਬਸਿਡੀ ਆ ਗਈ ਸੀ। ਤੇ ਮੈਂ ਇੱਕ ਵਾਰੀ ਮੈਂ ਸੰਪਰਕ ਕਰਿਆ ਵੀ ਮੇਰਾ ਹੈਗੇ, ਕਹਿੰਦੇ ਸਬਮਿਟ ਹੋ ਗਏ ਬਾਈ ਡਾਕੂਮੈਂਟ, ਹਾਂ ਕਹਿੰਦੇ ਹੋ ਗਏ ਸੀ। ਤੇ ਬਸ ਉਸ ਤੋਂ ਬਾਅਦ 20-25 ਦਿਨਾਂ ਵਿੱਚ ਵਿੱਚ ਮੈਨੂੰ ਸਬਸਿਡੀ ਆ ਗਈ ਸੀ।
ਇੱਕ ਤੁਸੀਂ ਬਾਕੀ ਜ਼ਿਮੀਂਦਾਰਾਂ ਨੂੰ ਵੀ ਡਿੱਗੀਆਂ ਬਾਰੇ ਕੀ ਕਹਿਣਾ ਚਾਹੋਗੇ, ਵੀ ਉਹਨਾਂ ਨੂੰ ਕੀ ਸੁਝਾਅ ਦਓਗੇ?
ਸੁਝਾਅ ਦਓਗੇ?
ਹਾਂਜੀ, ਅਸੀਂ ਬੈਠੇ ਟਾਈਲਾਂ ਤੇ ਬੈਠੇ ਹੋਏ ਹਾਂ, ਪਾਣੀ ਦੀ ਬਹੁਤ ਤੰਗੀ ਆਉਂਦੀ ਹੈ ਸਾਨੂੰ ਇੱਥੇ। ਮਤਲਬ ਬਾਗ ਤਾਂ ਪੂਰੇ ਪਾਲ ਹੀ ਨਹੀਂ ਸਕਦੇ ਜੇ ਡਿੱਗੀ ਨਾ ਹੋਵੇ ਤਾਂ। ਸਾਡੇ ਏਰੀਆ 'ਚ ਬਹੁਤ ਤੰਗੀ ਹੈ। ਇਸ ਦੇ ਨਾਲ ਮਤਲਬ ਹਰੇਕ ਨੂੰ ਦੱਸੀਦਾ ਵੀ ਹੈ, ਕਈਆਂ ਨੇ ਪਟਾਈਆਂ ਵੀ ਹੈ ਤੇ ਉਹ ਮਤਲਬ ਡਿੱਗੀਆਂ ਜ਼ਰੂਰ ਇਹਦਾ ਨੈਸੈਸਰੀ ਹੈ ਜੀ। ਇਹ ਅਗਰ ਬਾਗ ਰੱਖਣਾ ਤਾਂ ਤੁਹਾਨੂੰ ਡਿੱਗੀ ਪੱਟਣੀ, ਕਿਉਂਕਿ ਬੰਦੀਆਂ ਵੀ ਆ ਜਾਂਦੀਆਂ, ਮਹੀਨਾ 2-2 ਮਹੀਨੇ ਪਾਣੀ ਬੰਦ ਹੋ ਜਾਂਦਾ ਹੈ ਤੇ ਫਿਰ ਬੋਰਾਂ ਦੇ ਪਾਣੀ ਕੋਈ ਚੰਗੇ ਨਹੀਂ ਹੈ ਇੱਥੇ, ਫਿਰ ਅਸੀਂ ਲਾ ਨਹੀਂ ਸਕਦੇ ਬਾਗਾਂ ਨੂੰ। ਤੇ ਫਿਰ ਡਿੱਗੀ ਹੋਣੀ ਮੇਰੇ ਹਿਸਾਬ ਨਾਲ ਇਹ ਲਾਜ਼ਮੀ ਹੈ ਜੀ। ਤੇ ਆਮ ਦੱਸਦੇ ਰਹੀਦਾ, ਸਾਰੇ ਜਿਹੜੇ ਕਿਸਾਨ ਭਰਾ ਹੈ ਸਾਰਿਆਂ ਨੂੰ ਦੱਸਦੇ ਰਹੀਦਾ।
ਤੇ ਡਿੱਗੀ 'ਚ ਜਿਹੜਾ ਪਾਣੀ ਤੁਸੀਂ ਨਾ ਸਟੋਰ ਕਰਦੇ, ਇਹ ਨਹਿਰ ਦਾ ਪਾਣੀ ਆ?
ਹਾਂਜੀ, ਬਿਲਕੁਲ ਪਿਓਰ ਨਹਿਰ ਦਾ ਪਾਣੀ ਹੈ। ਅਸੀਂ ਕਦੇ ਵੀ ਮੋਟਰਾਂ ਦਾ ਪਾਣੀ ਨਹੀਂ ਇਹਦੇ 'ਚ ਸਟੋਰ ਨਹੀਂ ਕਰਦੇ ਤੇ ਨਹਿਰ ਦਾ ਪਾਣੀ ਹੀ
ਨਹਿਰ ਤੁਹਾਡੀ ਵਾਰੀ ਲੱਗੀ ਹੋਊਗੀ, ਇਸ ਤਰ੍ਹਾਂ ਵੀ ਤੁਹਾਨੂੰ ਮਿਲ ਗਈ, ਸਿਆਲ 'ਚ ਤੁਹਾਡੇ ਕੋਲ ਪਾਣੀ ਵਾਧੂ ਹੁੰਦਾ?
ਹਾਂ, ਫਾਲਤੂ ਪਾਣੀ ਹੁੰਦਾ, ਸਰਦੀਆਂ 'ਚ ਅਸੀਂ ਫੁੱਲ ਭਰ ਲੈਂਦੇ ਹਾਂ ਜੀ। ਉਹ ਕਾਫੀ ਵੱਡੀ ਹੋਣ ਕਰਕੇ ਫਿਰ ਅਸੀਂ ਪੂਰੇ ਇਹਨੂੰ ਕਰ ਲੈਂਦੇ ਹਾਂ। ਕੁਛ ਡ੍ਰਿਪ ਕਰਕੇ ਪਾਣੀ ਦੀ ਬਹੁਤ ਬਚਤ ਹੋ ਜਾਂਦੀ ਹੈ ਤੇ ਉਹ ਡ੍ਰਿਪ ਵੀ ਲਾਇਆ ਹੋਇਆ ਤੇ ਵੈਸੇ ਹੀ ਆਪਾਂ
ਕਿੰਨਾ ਰਕਬਾ ਹੈਗਾ ਟੋਟਲ ਤੁਹਾਡੇ ਕੋਲੇ ਬਾਗ ਦੇ ਹੇਠ?
ਬਾਗ ਦੇ 18 ਕਿੱਲੇ ਮੇਰੇ ਕੋਲੇ ਹੈ ਜੀ। 11 ਕਿੱਲੇ ਜਿਹਦੇ ਚ ਕਿੰਨੂ ਹੈ, 3.25 ਕਿੱਲੇ ਮਿੱਠਾ ਹੈ, 3.5 ਕਿੱਲੇ ਮਾਲਟਾ ਹੈ ਜੀ।
ਤੇ ਜਿਹੜੀ ਤੁਹਾਨੂੰ ਸਬਸਿਡੀ ਮਿਲੀ ਹੈ, ਕਿਸ ਤਰ੍ਹਾਂ ਮਿਲੀ, ਕਿ ਕੀ ਤੁਹਾਡੇ ਬੈਂਕ ਅਕਾਊਂਟ ਚ ਆਈ ਜਾਂ ਕਿਸ ਤਰ੍ਹਾਂ?
ਹਾਂ, ਮੇਰਾ ਖਾਤਾ ਨੰਬਰ ਨਾਲ ਅਟੈਚ ਕੀਤਾ ਹੋਇਆ ਸੀ, PNB ਦਾ ਨੰਬਰ ਦਿੱਤਾ ਹੋਇਆ ਸੀ ਨਾਲ, ਉਹ ਡਾਕੂਮੈਂਟ ਦੇ ਨਾਲ ਅਟੈਚ ਕਰਤਾ ਸੀ, ਬਸ ਉਹਦੇ ਸਬਸਿਡੀ ਆ ਗਈ। ਉਹ ਮੈਸੇਜ ਆ ਜਾਂਦਾ ਤਾਂ ਪਤਾ ਲੱਗ ਜਾਂਦਾ ਵੀ ਸਬਸਿਡੀ ਇਹਦੇ ਵਿੱਚ ਆ ਗਈ ਹੈ।
ਹੋਰ ਤੁਸੀਂ ਮਹਿਕਮੇ ਤੋਂ ਕੀ ਤੁਸੀਂ ਚਾਹੁੰਦੇ ਜੋ ਕਿ ਅਸੀਂ ਕੀ ਸੁਧਾਰ ਕਰ ਸਕਦੇ ਹਾਂ, ਜਾਂ ਕੋਈ ਤੁਹਾਡੇ ਮਨ 'ਚ ਕੋਈ ਵਿਚਾਰ ਹੋਵੇ ਜਾਂ ਕੋਈ ਸਵਾਲ ਹੋਵੇ ਕੋਈ
ਬਸ ਥੋੜ੍ਹਾ ਜਿਹਾ ਸਾਨੂੰ ਬੂਟਿਆਂ ਦੀ ਤਕਲੀਫ ਆਉਂਦੀ ਹੈ, ਕਿਉਂਕਿ ਡਿਮਾਂਡ ਬੜੀ ਜ਼ਿਆਦਾ ਹੁੰਦੀ ਹੈ ਬੂਟਿਆਂ ਦੀ ਤੇ ਬੂਟਿਆਂ ਦੀ ਤੰਗੀ ਪੇਸ਼ੀ ਆਉਂਦੀ ਹੈ। ਮੈਂ ਕਹਿੰਦਾ ਥੋੜ੍ਹਾ ਜਿਹਾ ਮਹਿਕਮਾ ਨਰਸਰੀ ਜਿਹੜੀ ਤਿਆਰ ਕਰਨ ਤੇ ਥੋੜ੍ਹਾ ਜਿਹਾ ਜ਼ੋਰ ਜ਼ਿਆਦਾ ਦੇਵੇ, ਕਿਉਂਕਿ ਸਾਨੂੰ ਪਲਾਂਟ ਵਧੀਆ ਮਿਲਣਗੇ ਤਾਂ ਫਿਰ ਅਸੀਂ ਬਾਗ ਵਧੀਆ ਤਿਆਰ ਕਰ ਸਕਦੇ ਹਾਂ।
ਨਹੀਂ, ਸਾਡੀਆਂ ਹਾਈਟੈਕ ਨਰਸਰੀਆਂ ਨੇ, ਜਿਸ ਤਰ੍ਹਾਂ ਹੁਸ਼ਿਆਰਪੁਰ ਆ, ਹੋਰ ਵੀ ਆ ਜ਼ਿਲ੍ਹੇ।
ਹਾਂਜੀ, ਪਰ ਉਹ ਨਾ ਲਿਮਟਿਡ ਹੀ ਹੁੰਦੇ ਆ ਜੀ, ਕਈ ਵਾਰੀ ਸ਼ਾਰਟੇਜ ਆ ਜਾਂਦੀ ਹੈ। ਪਿਛਲੇ ਸਾਲ ਵੀ ਥੋੜ੍ਹੀ ਜਿਹੀ ਆਈ ਸੀ, ਹੋਰ ਨਹੀਂ ਸਾਨੂੰ ਕੋਈ ਜ਼ਿਆਦਾ, ਉਹ ਮਤਲਬ ਉਹਦਾ ਬਸ ਉਹਦੇ 'ਚ ਹੀ ਕਹਿ ਸਕਦੇ ਹਾਂ, ਉਹਦੇ 'ਚ ਇੱਕ ਸੁਧਾਰ ਹੋ ਲਿਆ, ਹੋਰ ਨਹੀਂ ਕੋਈ ਸਾਨੂੰ ਐਵੇਂ।
ਠੀਕ ਆ ਜੀ। ਇਹ ਅਮਰਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ।
ਤੁਸੀਂ ਨਾ ਸਾਡੇ ਮਹਿਕਮੇ ਨਾਲ ਜੁੜੇ ਜੋ, ਤੇ ਤੁਸੀਂ ਸਾਨੂੰ ਸੁਜੈਸ਼ਨ ਵੀ ਦਿੱਤੇ ਨੇ, ਤੇ ਅਸੀਂ ਕਾਮਨਾ ਕਰਦੇ ਹਾਂ ਕਿ ਜਿਹੜਾ ਫਾਰਮਰ ਅਤੇ ਜਿਹੜਾ ਹੈਗਾ ਮਹਿਕਮੇ ਦਾ, ਇਹ ਇਸ ਤਰ੍ਹਾਂ ਰਾਬਤਾ ਕਾਇਮ ਰਹੂਗਾ। ਤੁਹਾਡਾ ਬਹੁਤ ਬਹੁਤ ਧੰਨਵਾਦ।
Thank you.